ਮੀਟ ਵੀ ਨਹੀਂ ਨਿਕਲਣਾ ਇੱਥੇ ਦਾ।
ਲਾ, ਊਈਓ ਫੁੱਦੂ ਗੱਲਾਂ ਕਰੀ ਜਾਂਦਾ।
ਤਾਂ ਹੀ ਚਾਚਾ ਫਿਰ ਇਹ ਕਹਿੰਦੇ ਚੀਜ਼ ਨਹੀਂ ਦਿੰਦੇ ਯਾਰ।
ਤੁਸੀਂ ਹੀ ਰੌਲਾ
ਇਹਦੇ ਗੋਸ਼ਤ ਦੱਸ ਕਿੰਨਾ?
ਵਾਲੇ ਕਿਹੜੇ ਕੰਮ ਹੈ?
ਓਏ ਨਹੀਂ।
12 ਕਿਲੋ ਵੀ ਨਹੀਂ ਨਿਕਲਦਾ ਇਹ ਚੋਂ। ਉਹੀ ਗੱਲ ਆ।
ਕਿਆ ਦੂੰ ਨਹੀਂ ਨਾ ਲੈ ਜਾਊ।
ਭਾਈ ਨਹੀਂ ਤੈਨੂੰ ਕਹਿੰਦੇ।
ਇਹਦੇ ਚ ਰੋਲੇ ਵਾਲਾ
ਉਹ ਰੌਲਾ ਨਹੀਂ, ਇਹਨੇ ਯਾਰ ਕਹਾ ਇਹਨੇ ਦੋ ਪੈਸੇ ਕਮਾਉਣੇ ਨੇ, ਤੂੰ ਵੀ ਕਮਾਏ ਵੀ ਕਮਾਉਣੇ ਨੇ।
ਗੱਲ ਹੈਗੀ।
ਜਦ ਮੈਂ ਵੀ ਪੈਸੇ ਲਾ ਕੇ ਲਿਆ, ਜੇ ਮੈਨੂੰ 5-400 ਬਚੂ ਤਾਂ ਹੀ ਦਊਂ।
500 ਬਚਦਾ ਹੈ।
ਲੈ ਇਹਨੂੰ 500 ਦੇ ਦੇ ਯਾਰ, ਲੈ ਬੱਕਰਾ ਲੈ ਜੀ।
ਲੈ ਫੜ।
4-500 ਕਹਿੰਦਾ, ਲੈ 500 ਫੜ।
ਦੇ ਦੇ ਯਾਰ। ਹੋਰ ਤੂੰ ਕਿੱਥੇ ਕਰਨਾ ਯਾਰ? ਕਿੱਥੇ ਕਰਨਾ ਬੱਕਰੀ ਦਾ?
ਲਾ ਮੁੱਲ ਕਿੰਨਾ ਲਾਉਂਦਾ, ਪੱਕਾ ਲਾ ਦੇ।
ਲੈ ਫੜ।
ਕਿੰਨੇ?
ਮੇਰੇ ਨਾਲ ਖੜ ਜੀ ਫਿਰ।
ਨਹੀਂ ਖੜਦਾ, ਤੂੰ 8.5 ਕਹਿ ਦੇਂਗਾ।
ਉਹ ਦੇਖ, 8000 ਦਾ ਕਹਿੰਦਾ ਇਹ ਮੇਮਨਾ।
ਅੱਠ ਲੈਣਾ।
ਛੱਡ ਚਾਚਾ, ਪਾ ਤੇਰੀ ਫਿਰ ਵੀ।
ਚਾਰ ਆ। ਹੈਂ?
ਚੱਲ ਤੂੰ ਜਿੰਨੇ ਦੇ ਮਾਲ, ਆਪਾਂ ਕਿਹੜਾ ਇਹਨੂੰ 25 ਦੇਤਾ।
ਹਾਂ, ਇਹ ਤੂੰ ਗਿਣ ਕੇ ਫੜਾ ਦੇ 25। ਤੂੰ ਇੱਕ ਵਾਰ ਕਹਿ ਕੇ ਇਹਨੂੰ ਤੂੰ ਪੱਕਾ ਮੁੱਲ ਲਾ ਕੇ ਸਹੀ ਮੈਨੂੰ ਫੜਾ ਦੇ।
ਇਹਨੂੰ ਵੀ ਨਹੀਂ ਮਾਰਨਾ, ਇਹਨੂੰ ਵੀ ਰੋਟੀ ਮਿਲੇ।
ਹਾਂ, ਦੱਸ।
13,000 ਰੁਪਏ।
ਲੈ ਥੱਲੇ ਬੈਠਾ ਯਾਰ।
ਉਹ ਤੇਰੇ ਸਾਹਮਣੇ ਹੱਡ ਤਾਂ ਨਿਕਲੇ।
ਆ 15 ਲੱਗ ਗਿਆ ਹੁਣ 13।
ਕੌਣ ਲਾ ਕੇ ਗਿਆ 15?
ਆ ਬਾਈ ਜੀ, ਆ ਚਾਰ ਬੱਚੇ ਨੇ।
15 ਲੱਗ ਗਏ।
15 ਲਾ ਗਿਆ ਤੂੰ?
ਹਾਂ। ਨਾ, ਜਿਹੜੀ ਗੱਲ ਕਰ ਆਪਾਂ ਗੱਲ ਮੂੰਹ ਤੇ ਕਹਿਣਾ, ਆਪਾਂ ਮੁੱਕਰਦੇ ਨਹੀਂ ਯਾਰ।
ਚਾਰਾਂ ਦਾ?
ਪੰਜ, ਹਾਂ, ਚਾਰਾਂ ਦਾ। ਹਾਂ।
ਉਹ ਨਹੀਂ, ਉਹ ਤਾਂ ਹੁਣ ਫੰਡਰੇ ਮੰਨੀ ਜਾਂਦੀ।
ਇਹਦਾ ਜਿਹਦਾ ਯਾਰ, ਇਹਦਾ ਯਾਰ ਇਹ
ਦੇਖੋ ਜੀ, ਤੁਸੀਂ ਸਾਤੋਂ ਸਿਆਣੇ ਆ, ਅਸੀਂ ਕਿਸੇ
ਜਿਹੜਾ ਕੋਈ ਆ ਦੇਖ, ਆ 2 ਲੱਖ ਚੱਲੀ ਜਾਂਦੇ ਨੇਗੇ, ਇਹਦੇ ਵਿੱਚ ਉਹਨਾਂ ਦਾ ਕੋਈ ਨਹੀਂ।
ਤੁਹਾਡੇ ਸਾਹਮਣੇ ਹੱਡ ਨਿਕਲੇ ਪਏ ਨੇ ਜੀ।
ਕੁਛ ਨਹੀਂ, ਦੇਖਾ ਨਿਗਾਹ ਮਾਰ।
ਇੱਕ ਪਸ਼ੂ ਰਾਜੀ ਹੁੰਦਾ ਚੱਲ ਫਿਰ ਤਾਂ ਜੀ ਵੀ ਕਰਦਾ। ਜਿਹਨੂੰ ਮਰਜ਼ੀ ਬੁਲਾ ਲਓ, 10 ਕਿਲੋ, 8 ਕਿਲੋ ਤੋਂ ਵੱਧ ਕੋਈ
ਦਹੇ ਤਿੰਨ ਦਾ 10।
7-7 ਕਿਲੋ।
ਸੇਵਾ ਨਹੀਂ ਉਸੇ ਕਰਕੇ ਦੇ ਰਿਹਾ ਮੈਂ, ਉਹ ਨਹੀਂ।
ਫਿਰ ਐਂ ਕਰ, ਵੱਟ ਕੇ ਰੁਪਈਏ ਮੈਂ ਜ਼ਿਆਦਾ ਗਈ ਵੀ ਲਾ ਲੈ, ਇਹਨੂੰ ਕਰਾਉਣਾ ਕੀ ਹੈ?
ਨਾ, ਮੈਂ ਤਾਂ ਤੈਨੂੰ ਤਾਂ ਹੀ ਕਿਹਾ ਚਾਚਾ, ਮੈਂ ਮਜ਼ਾਕ ਨਹੀਂ ਕਰਦਾ, ਮੈਂ ਪਤਾ ਕੀ ਰੱਖਣੇ ਨਹੀਂ, ਤਾਂ ਹੀ ਤੈਨੂੰ ਕਿਹਾ ਵੀ ਦੇ ਦੇ।
ਉਹਨਾਂ ਫੜ ਓਏ, ਇਹਨਾਂ ਨਾਲ ਉਹ 15 ਲਾ ਕੇ ਵਗ।
ਓਏ ਉਹਦੀ ਗੱਲ ਛੱਡ ਯਾਰ, ਉਹ ਤਾਂ ਮੈਨੂੰ ਬੁਲਾ ਕੇ ਲਿਆਇਆ, ਉਹਦੇ ਕਹਿਣ ਨਾਲ ਕੀ ਹੋ ਗਿਆ ਯਾਰ?
ਹੁਣ ਕਿੰਨੇ
ਤੁਹਾਨੂੰ ਪੈਸੇ ਫੜਾ ਤੇ ਹੁਣ 15,000 ਰੁਪਈਆ, ਫੇਰ ਤੁਸੀਂ ਗੱਲ ਕਰੋ ਜੀ, 15 ਫੜਾ ਗਿਆ, ਕਿਉਂ ਜੀ?
ਹੈਂ? 15,000 ਦੇ ਦੇ ਦੇ, ਉਹ ਬੁਲਾ ਕੇ ਜਾ, ਇਹਨੂੰ ਦਬਾ ਦੇਣਾ ਯਾਰ 15।
ਫੜਾ ਦੇ। ਠੀਕ ਆ ਬਾਈ ਜਮੀ।
ਜਾਇਜ਼ ਨਹੀਂ, ਉਹ ਪੁੱਛ ਕੇ ਦੇਖ।
ਜਾਨ ਵੀ ਨਹੀਂ ਹੈਗੀ ਬਾਈ ਵਿੱਚ।
ਨਹੀਂ, ਉਹ ਮੈਂ ਕੀ ਕਰਾਂ ਯਾਰ, ਤੇਰੇ ਤੁਸੀਂ
ਬਾਈ ਉਹ ਤਾਂ ਟਪਕਾਰ ਮਾਰ ਕੇ ਵਗ ਗਿਆ ਯਾਰ।
ਉਰੇ ਆ ਯਾਰ, ਖੜੀ ਇਹ ਆ, ਉਰੇ ਆ। ਲੈ, ਇਹ ਢਿੱਡ ਦੇਖ ਲੈ, ਮੇਰਾ ਵੀ ਢਿੱਡ ਦੇਖ ਲੈ, ਲੈ।
ਫਰਕ ਨਹੀਂ ਹੈਗਾ ਯਾਰ।
ਲੈ, ਫਰਕ ਕਿੰਨਾ ਹੋਵੇ?
ਜਿਹਨੂੰ ਮਾਰੇ ਤੇਰੇ ਸਾਹਮਣੇ ਦੇ ਲੱਗ ਮੈਂ
ਲੈ ਫੜ।
ਵੀ ਨਹੀਂ ਹੈਗੀ ਦੇਖ।
ਮੇਰਾ ਹੱਕ ਵੀ
ਚਾਚਾ ਯਾਰ, ਕੀ ਜਾਨ ਨਹੀਂ ਹੈਗੀ ਪਸ਼ੂਆਂ ਤੇ ਜਮੀ।
ਜੇ ਹਟ ਜਾ, ਜੇ ਮਾੜੇ ਨੂੰ ਹੁੰਦੇ ਨਾ, ਮਾੜੇ ਨੂੰ ਹੁੰਦੇ।
ਉਹੀ ਤਾਂ ਗੱਲ ਹੈ।
ਮੈਂ ਹੁਣ ਭੜਕਾ ਦੇ ਹੁੰਦੇ ਯਾਰ।
ਮੇਰਾ ਹੱਕ ਨਹੀਂ ਰੱਖ, ਮੈਂ ਤੈਨੂੰ ਇਹ ਨਹੀਂ ਕਹਿੰਦਾ।
ਜੇ ਹੱਕ ਯਾਰ ਆਇਆ ਜੇ ਮਾੜੇ ਆ ਡੰਡਾ ਲੱਗਦਾ ਕਮਾ ਦੀ ਇਹ।
ਜਾਨ ਨਹੀਂ ਹੈਗੀ ਨਾ ਪਸ਼ੂਆਂ 'ਚ।
ਬੱਚੇ ਨੇ ਨਾ ਜਾਨ ਤਾਂ ਹੋਵੇ ਤਾਂ
ਜਾਨ ਹੋਵੇ ਤਾਂ। ਰੇਟ ਆ ਨੇੜ ਬਾਈ ਯਾਰ।
ਲੈ ਫੜ 15 ਕਰਨਾ
ਯਾਰ, ਇੰਨਾ ਨਾ ਚਾਚਾ ਧੱਕਾ ਕਰ।
ਉਹਦੇ ਕਰ ਯਾਰ, ਖੜਿਆ ਨੂੰ ਫੋਨ ਨੂੰ ਜੇਬ ਚ ਪਾ ਯਾਰ।
ਇਹ ਫੋਨ ਤਾਂ ਪਾ ਲਿਆ।
ਜਿਹੜਾ ਦੇਣਾ ਦੀ ਪੱਕਾ, ਮੈਂ ਜਮਾ ਨਹੀਂ ਕਰਦਾ ਪੱਕਾ ਨਾ ਕਹਾ ਕਰ ਬੱਚਿਆਂ ਦਾ। ਆ ਲੈ ਜਾ ਗਾਹਾਂ ਦੇਖ ਲੈ ਜਾ ਕੇ ਹੋਰ ਪਿੰਡਾਂ ਵਾਲੇ। ਆਹੋ ਫਿਰ। ਅਗਲਾ ਸਾਨੂੰ ਧੱਕਾ ਹੋਗਾ ਗਰੀਬ ਨਾਲ। ਤੂੰ ਆ ਕਹੇ ਉਹ ਘੱਟ ਮਿਲਦੀ ਏ, ਆ ਧੱਕਾ ਨਾ ਕਿਹਾ ਕਰ ਯਾਰ। ਲੈ ਫੜ ਵੀ।
ਯਾਰ ਹੱਥ ਕਰ ਬਾਈ ਯਾਰ।
ਕਿੰਨੇ ਚਾਚਾ, ਦੱਸਤਾ ਸਹੀ।
15.5 ਦਾ ਰੱਖ।
ਬਸ ਠੀਕ ਆ ਬਾਈ।
ਜੇ ਦੇਣਾ ਦੇ, ਨਹੀਂ
ਨਾ ਨਹੀਂ, ਪਾਰਟੀ ਨਹੀਂ ਬਾਈ।
ਹਾਂਜੀ, ਪਰਚੀ ਆ ਗਈ।
ਐ ਨਾ ਕਰ ਫਿਰ, ਤੂੰ ਤਾਂ ਉੱਥੇ ਹੀ ਜਾ ਰਿਹਾ, ਫਿਰ ਤਾਂ ਉਹ ਤਾਂ ਪੰਗਾ।
ਓ ਯਾਰ ਬਾਈ।
ਜਦ ਦੇਣੇ ਤੂੰ ਦੇ, ਦੇਖ ਨਹੀਂ ਦੇਣੇ ਨਾ ਦੇ, ਮੇਰੇ ਕੋਲ ਤੱਕ ਚੋਰੀ ਕੋਈ ਨਹੀਂ ਆ। ਲੈ ਦੇ ਕਰਨਾ ਨਾ ਕੋਈ।
500 ਬਾਈ ਤੈਨੂੰ।
ਹਾਂ, ਪਹੁੰਚੂਗਾ ਦਨੇੜਾ ਮੰਡੀ ਵਾਲਾ ਅੱਗੇ ਲੱਗੇ ਹੋਦਾ ਮਿਲੋ।
ਪਰਚੀ ਤਾਂ ਹੁਣ ਤੈਨੂੰ ਦੀ ਪਰਚੀ ਪਊਗੀ, ਇਹ ਤਾਂ ਜਾਉਂਦਾ ਹੈਗਾ। ਪਤਾ ਕਿੱਥੇ ਲੁਕੂ ਸੰਦੂਰੀ ਵਾਲੇ ਯਾਰ, ਇਹ ਜਮੀ ਨਹੀਂ ਸਾਹਮਣੇ ਨੇ ਯਾਰ। ਉਹ ਡੰਡਾ ਕੌਣ ਹੈਗਾ ਆਪਣਾ? ਡੰਡਾ 1000 ਰੁਪਏ ਦਾ ਪੈਸਾ ਕਿਤੇ ਜੋਸ਼ਾਂ ਨਾ ਪੈ ਜੇ। ਲੈ।
ਜੇ ਤਿੱਥੇ ਰੱਖਿਆ ਉੱਥੇ ਹੀ ਹੂ।
ਹੋ ਗਏ ਭਾਈ, ਹੋ ਗਏ, ਹੋ ਗਏ ਹੁਣ ਤਾਂ। ਚਲੋ ਤੁਸੀਂ ਨਹੀਂ ਆਏ।
ਲਓ ਬਈ, ਆਹ ਚਾਰੇ ਪਸ਼ੂਆਂ ਦਾ ਹੋਇਆ ਸੌਦਾ ਪੂਰਾ 15,000 ਦਾ, 15,500 ਦਾ ਬਈ। ਦੇਖ ਸਕਦੇ ਤੁਸੀਂ, ਪਸੇ ਥੋੜੇ ਲਿੱਸੇ ਦੀਗੇ ਬਾਈ।
ਪਤਾ ਹੀ ਹੈ ਰਾਜੂ।
ਯਾਰ ਹੁਣ 4 ਵਜੇ ਤੋਂ ਬਾਅਦ ਤੁਹਾਡੇ ਸਾਹਮਣੇ 15,000 ਦੇ ਯਾਰ।
ਚਾਰ ਨਗ।
ਉਹ ਇੱਕ ਦੇਖ ਲੈ, ਐਡੀ ਕੁ, ਐਡੀ ਪੱਠ 2500 ਦੀ ਦੰਦ ਬਈ ਇਹਦੀ।
ਹਾਂ ਲਾ, 25 ਹੋ ਗਈ ਉਹ।
ਐਡੀ ਐਡੀ ਸਾਰੀ ਪੱਠ।
ਚਲੋ ਹਾਂ, ਚਲੋ ਦੱਸੋ।
ਦੱਸੋ ਵੀ ਇਹ ਲੈਣਗੇ ਮੁੰਡੇ ਆਪਾਂ ਨੂੰ।
ਤੁਸੀਂ ਤਾਂ ਤੁਸੀਂ ਲਾਓ ਯਾਰ, ਕੀ ਲਾਉਂਦੇ?
ਸਾਈ ਦੇ
ਟੋਕਰੇ ਦਾਣੇ ਟੋਕਰੇ।
ਤੂੰ ਹਾਈ ਤੋਂ ਦੇ, ਉਹ ਆਪ ਨੂੰ ਲੱਗਾ ਤੇ ਪੁੱਗੇ ਹੋਣਾ ਪਰ ਕਹਿਣ ਨੂੰ ਸੂਸ ਹੈ, ਤੂੰ ਬਸ ਹਿਸਾਬ ਨਾਲ ਲਾਈ।
ਤੂੰ ਵੀ ਲਾ ਦੇ ਯਾਰ।
ਅਗਲਾ ਜਿੰਨਾ
ਹੱਥ ਜਿਹਾ ਦੂਰ ਰੱਖਿਆ ਕਰ ਮਾੜਾ ਜਿਹਾ।
ਲਾ ਦੂੰ ਨਾ।
ਨਹੀਂ।
ਤੂੰ ਆਪ।
ਨਹੀਂ, ਤੂੰ ਆਪਦੀ ਉਹ ਮਨ ਚ ਸਮਝ ਕੇ ਲਾ ਦੇ ਯਾਰ, ਐ ਥੋੜੀ ਹੁਣ ਤੂੰ ਕਰੇਂਗਾ।
ਨਹੀਂ, ਤੁਸੀਂ ਲਾਓ ਕੇ ਨਾ।
ਪਹਿਲਾਂ ਤੂੰ ਤਾਂ ਲਾ।
ਇਹਦਾ 5000 ਕਹਿੰਦਾ ਹੈ, ਲੈ ਫੜ।
ਦੋਨਾਂ 10,000 ਰੁਪਿਆ।
ਇੱਕ ਦਾ।
ਇੱਕ ਲੈਣੀ ਆਪਾਂ।
ਇੱਕ ਲੈਣੀ ਹੈ, ਉਹ ਨਹੀਂ ਲੈਣੀ।
ਮੱਖੀ ਚੀਨੀ ਦਾ।
ਹਾਂ, ਇਹਦਾ ਪੰਜ ਲਾ ਰਿਹਾ।
ਪੰਜ ਲਾਇਆ ਥੋੜਾ ਯਾਰ, ਪੰਜ ਹੋਗਾ।
ਨਹੀਂ ਫਿਰ ਉਹ ਤੈਨੂੰ ਤਾਂ ਹੀ ਤਾਂ ਗਿਆ, ਫਿਰ ਤੂੰ ਕਾਹਦੇ ਵਾਸਤੇ? ਉਹ ਆਪਾਂ ਨਹੀਂ ਆ, ਉਹ ਮੇਰੀ ਗੱਲ ਸੁਣੋ, ਗੁੱਸੇ ਨਾ ਹੋਣਾ। ਅਗਲਾ ਕਹਿੰਦਾ ਵੀ ਇੰਨੇ ਕਹਿ ਦੇ।
ਨਹੀਂ, ਉਹ ਥੋੜਾ ਥੋੜਾ ਬਣਦਾ ਨਾ ਹੁਣ।
ਮੈਂ ਤੈਨੂੰ ਫਿਰ ਕਾਹਦੇ ਵਾਸਤੇ?
ਅਸੀਂ ਤਾਂ ਗੁੱਸਾ ਨਹੀਂ ਕਰਿਆ।
ਤਾਂ ਹੀ ਤੈਨੂੰ ਕਿਹਾ ਵੀ ਜਿੰਨੇ ਦੀ
ਫਿਰ ਤੈਨੂੰ ਪੁੱਗਦੀ ਤੂੰ ਨਹੀਂ ਲਾ ਦੇ।
ਨਵੀਂ ਬਾਰੇ ਮੈਂ ਤਾਂ ਰੋਜ਼ ਮੰਡੀ ਆਉਣਾ।
ਨਹੀਂ, 15 ਮੰਗਿਆ, ਅਸੀਂ ਤਾਂ ਗੁੱਸਾ ਨਹੀਂ ਹੈਲੋ।
ਉਹ ਅਮਰੀਕਾ। ਠੀਕ
15 ਵਾਲੀ ਹੈਗੀ ਜੀ।
ਹਾਂ।
ਹਾਂ, ਲੈ ਬਸ।
ਲਓ ਨਾ ਕਹਿਤਾ।
ਕਹੋ ਜੀ, ਲੈ ਬਾਈ।
ਚੱਲ ਹੁਣ ਤੂੰ ਨਮੇੜ ਗੱਬੇ ਹੋ ਗਏ।
ਮਿਲਦੀ ਕਹਤਾ ਲਾਣਾ।
ਆ ਪਾੜੂਗੀ।
ਕਿੰਨਾ?
ਕੌਣ ਕੌਣ ਲਾ ਕੇ ਗਿਆ 9000?
ਇਹ ਸਵਾਦ ਲੈਂਦੇ ਨੇ।
ਇਹਨੇ ਕੋਈ ਨਹੀਂ, ਉਹ ਤਾਂ ਯਾਰ ਕੁਛ ਮਰਜ਼ੀ ਹੋ ਗਿਆ ਕਿਸੇ ਉਹ ਕੋਈ ਨਹੀਂ ਯਾਰ, ਮੈਂ ਲਾਇਆ।
ਮੈਂ ਲਾ ਕੇ ਗਿਆ ਵੀਰੇ 9000।
ਮੈਂ ਨੌ ਦੀ ਲਾਇਆ, ਤੂੰ ਲਾ ਮੇਰੀ।
ਇਹਨੇ ਲਾਇਆ।
ਮੇਰਾ ਲਾਇਆ।
ਅੱਛਾ, ਅਮਰੀਕ ਨੇ ਲਾਇਆ ਉਹ।
ਮੈਂ ਲਾਇਆ ਕਿ ਨਹੀਂ 9000?
ਉਹਦਾ ਲਾਇਆ ਹੋਇਆ, ਪਹਿਲਾਂ ਲਾਇਆ ਹੋਇਆ, ਨੌ ਲਾਇਆ ਹੋਊ।
ਚੱਲ ਕੋਈ ਨਹੀਂ, ਉਹ
ਮੈਂ?
ਉਹ ਮੈਂ ਲਾਇਆ।
ਓਹੋ, ਗੱਲ ਸਮਝਿਆ ਨਾ ਲਾਇਆ।
ਉਹਨਾਂ ਕਰੀ ਜਾਂਦਾ ਹੁਣ ਤੈਨੂੰ ਇਹ ਵੀ ਮੈਨੂੰ ਕਹੀ ਜਾਂਦਾ।
ਤਾਂ ਫਿਰ ਤੂੰ ਨੌ ਦੀ ਦੇ ਯਾਰ।
ਲੈਣੀ ਨਹੀਂ ਜੀ।
ਚੱਲ ਤੇਰੀ ਬਾਂਹ ਦੇ ਫੁੱਲ ਪਾ ਦੇਣੇ ਯਾਰ।
ਹੁਣ ਤੁਸੀਂ ਦੇਖੋ ਵੀਰੇ, ਆਪਾਂ ਤੈਨੂੰ ਸਹੀ ਗੱਲ ਦੱਸੀ।
ਇੱਥੇ ਤੱਕ ਹੀ ਆ ਕੰਮ।
ਹਾਂ, ਨੌ ਦੇਣੀ ਹੈ। ਉਹ ਫਿਰ ਤੈਨੂੰ ਕਿੱਥੇ ਹੋਣਾ?
ਤਾਂ ਹੁਣ ਨਹੀਂ ਲੈਣੀ।
ਹਾਂ ਜਾ।
ਐ ਉੱਪਰ ਨਹੀਂ ਲੈਣੀ।
ਨਾ ਲੋਕ ਨੇ ਸੁੱਟ ਕੇ ਜਾਂਦੇ ਆ।
ਉਹ ਕੋਈ ਯਾਰ ਐ ਕਾਹਨੂੰ ਬੋਲਦੇ ਰੁੱਖੇ ਕਾਹਨੂੰ ਬੋਲਦੇ ਨੇ ਯਾਰ?
ਉਹ ਕਹਿੰਦਾ ਨਹੀਂ ਲੈਣੀ।
ਉਹ ਨਹੀਂ, ਰੁੱਖੇ ਨਾ ਬੋਲਿਆ ਕਰੋ ਯਾਰ।
ਤੂੰ ਬੋਲ ਰਿਹਾ ਉਹ ਭਾਈ।
ਤੂੰ ਯਾਰ ਤੂੰ ਉਹ ਕਰੀ ਜਾਣਾ, ਤੂੰ ਮੈਂ ਠੰਡਾ ਰਹਿ ਤੂੰ ਉਹ ਉਹਨੂੰ ਗੱਲ ਚੱਲੇ।
ਉਹ ਕੋਈ ਬਈ ਲੈਣ ਦਾ ਦੇਖੀ।
ਤੇ ਵਿੱਚ ਪੁੱਗਿਆ ਮੇਰੀ ਗੱਲ ਤੇ ਉਹ ਸੁਣਨੀ ਮੇਰੀ ਗੱਲ ਸੁਣ, ਪੁੱਗਿਆ ਦੇਣਾ ਨਾ ਸੀ।
ਯਾਰ ਛੱਲਾਂ ਦਾ ਹਜਾ ਵੀ ਮੈਨੂੰ ਘੱਟ ਮੰਗਦੀ ਯਾਰ।
ਚੀਜ਼ ਦਾ ਮੁੱਲ ਲਾਓ।
ਲੜੀ ਦਾ ਨਹੀਂ ਹੁੰਦਾ ਮੰਡੀ।
ਲੜਦੇ ਨਹੀਂ ਅਸੀਂ, ਲੜਦੇ ਨਹੀਂ।
ਸਾਡਾ ਰੋਜ਼ ਦੇ ਰਾਹ ਹੈ।
ਸਹੀ ਲਾ ਦੇ।
ਸਹੀ ਲਾਉਂ, ਸਹੀ ਕਰ ਦੂਗਾ। ਨੌ ਕਰਦਾ ਰਹਿ ਨਹੀਂ, ਸਹੀ ਕਰ ਦੂਗਾ। ਉਹ ਫਿਰ ਹੈਂ ਯਾਰ ਹੁਣ ਕਿੰਨੇ ਤੇਰੀ?
ਤੇ ਤੂੰ ਵੀ ਦੱਸ ਦੇ ਬਈ ਇੰਨੇ ਦੀ ਇਸ ਤੋਂ ਘੱਟ ਨਹੀਂ ਦੇਣੀ ਆ।
ਇੱਕ ਜੀ ਵੀ ਮੇੜਦੇ ਯਾਰ।
ਮੁਝੇ ਤੂੰ ਵੀ ਖੰਡਿਆ ਪਿਆ ਬੰਦਾ, ਹੁਣ ਤੂੰ ਅਣਜਾਣ ਥੋੜੀ ਪਰ ਫਿਰ ਨਹੀਂ ਕਿੱਥੇ ਬਣੂਗਾ, ਦੇ ਦੇ।
ਘੱਟ ਦੇ ਦਿਓ, 14.5 ਲੈ ਜਾਓ।
ਅੱਗੇ ਬੱਕਰੀ ਆਂਦੀ ਹੈ।
10,000 ਦੀ ਨਹੀਂ।
ਪਾਰੇ ਆਈ।
ਉਹ ਲੈ ਫੜ, ਸਾਢੇ ਨੌ ਦੇਣੀ ਹੈ।
ਨਹੀਂ ਦੇਣੀ ਜੀ, ਕੋਈ ਫਾਇਦਾ ਨਹੀਂ ਉਸਤਾਦ।
ਪਰ ਰਹਿਣ ਦੋ ਫੇਰ ਜੀ।
ਬਸ 500 ਲੈ ਲਈ ਯਾਰ।
ਉਹ ਕਿਹੜੇ ਕਿਹੜੇ ਪਠਾ ਨੇ?
ਉਹ ਤੇ ਦੋਏ
ਉਹ ਲੋਹੀ ਨੇ, ਉਹ ਲੋਹੀ ਕਿਹੜੇ ਕਾ ਆ ਸ਼ੱਕ ਲਾਹੀ ਜਾਂਦੀ ਆ।
ਕਿੰਨੇ ਪੈਸੇ ਮੰਗੇ?
ਮੈਂ ਤਾਂ ਦੱਸਦੀ ਆ, ਕਹਾ ਮੁੱਲ ਵੀ ਕੁਛ ਨਹੀਂ ਕਰਿਆ ਯਾਰ।
ਕਿੰਨੇ ਗੁਲਾਬ ਜਾਮਨ ਨੇ?
7000 ਦਿੰਦੇ।
ਇਹ ਤਾਂ ਕੋਈ ਫਰਕ ਨਹੀਂ ਯਾਰ, ਲਵੇ ਲਾਓ ਗੱਲ।
ਫੇਰ ਮੈਂ ਮੁੱਲ ਹੀ ਨਹੀਂ ਕਰਿਆ ਵੀਰੇ, ਮੈਂ ਨਾ ਦੇਣ ਵਾਲੀ ਗੱਲ ਹੀ ਕਰਿਆ। ਇੱਕ ਦਾ ਪੁੱਛਿਆ ਸੀ, ਇੱਕ ਦੇ
ਉਹ ਕੋਈ ਨਹੀਂ, ਘਾਬਰ ਨੂੰ ਯਾਰ।
ਉਹ ਕਾਬਰ ਦੇ।
ਨਹੀਂ ਨਹੀਂ, ਘੱਬ ਨੇ ਕਾਹਨੂੰ।
ਕਾਬਰ ਵਾਲੀ ਕੀ ਗੱਲ ਆ?
ਇਹਦਾ ਮਾਲ ਇਹਦੇ ਕੋਲੇ, ਸਾਡੇ ਪੈਸੇ ਸਾਡੇ ਕੋਲੇ।
ਬਸ ਬਸ ਬਸ।
ਠੀਕ ਹੈ ਕਿ ਨਹੀਂ?
ਹੋਰ ਮਾਰਾ ਠੀਕ ਹੋ?
ਨਹੀਂ ਵੀਰੇ, ਆਪਾਂ ਨੂੰ ਕੀ ਲੋੜ ਹੈ ਕਾਬਰ ਦੀ? ਉਹ ਪੱਠਾਂ ਦੇ ਕੈਸੀਆਂ ਨੇ।
ਦੋ ਪੱਠਾਂ।
ਹਾਂ।
ਇੱਕ ਬੱਕਰੀ।
ਦੋਵੇਂ ਪੱਠਾਂ।
ਪੱਠਾਂ ਹੀ ਲੈ ਰਹੇ।
ਪੱਠਾਂ ਬਹੁਤ ਚੰਗੀਆਂ ਨੇ ਯਾਰ, ਬੱਚੇ ਬੱਕਰਿਆਂ ਨੂੰ ਤਾਂ ਪੱਠਾਂ ਚੰਗੀਆਂ ਨੇ, ਜਿਹਨੇ ਪਾਲਦੀਆਂ ਨੇ, ਸਾਰਾ ਕੁਝ ਖਾਂਦੀਆਂ ਨੇ। ਇਹ ਕਿਹੜਾ ਦੁੱਧ ਚੁੰਗਦੀਆਂ ਨੇ?
ਟਾਣੀ ਲੱਗੀ ਹੋਈ ਹੈ, ਪੱਠਾਂ ਚੰਗੀਆਂ।
ਕੋਈ ਦੇਸੀ ਨਹੀਂ, ਦੇਸੀ ਹੋਵੇ ਫੇਰ ਵੀ ਆ।
ਪਾਠਾ ਵੀ ਪਾ ਨਾਲ ਚੀਨੀ ਜੀ।
ਇਹ ਨਹੀਂ ਮਿਲਣੀ। ਹਾਂ, ਉਹ ਦੋਵਾਂ ਦੇ ਮੁੱਲ ਦੀ ਹੈ ਗੱਲ। ਕਿਹੜੀ? ਚੀਨੀ। ਚੀਨੀ
ਉਹ ਚੀਨੀ ਆ, ਖੰਡ ਮਿਸਰੀ ਨੇ, ਤੈਨੂੰ ਕੀ ਪਤਾ ਨਾ ਬਾਰੇ।
ਚੱਲ ਚੱਲ ਮੁਕੋ ਮੇਰੇ ਸੌਦਾ।
ਕੋਈ ਨਹੀਂ।
ਮਾਰੋ ਮੜਾਕਾ।
ਤੁਸੀਂ ਪੱਠ ਲਾ।
ਆ ਭੱਜ ਗਈ ਇੱਕ ਵਾਰ ਨਿਕਲ ਕੇ।
ਕੋਈ ਨਹੀਂ, ਕਿਤੇ ਨਹੀਂ ਜਾਂਦੀ। ਹਾਂ, ਜਾਣੀਆਂ ਕਿੱਥੇ?
ਇਹ ਕਹਿੰਦੀ ਨੇ ਕੱਢ ਇਹਨੂੰ ਬਾਹਰ ਸਾਨੂੰ।
ਬਾਹਰ ਦਾ ਤੁਸੀਂ ਕੱਢਣੀ ਤੁਸੀਂ ਕੱਢਣੀ, ਮੈਂ ਤਾਂ ਤੁਹਾਨੂੰ ਮੁੱਲ ਨਹੀਂ ਕਰਿਆ।
ਨਾ ਜਿੱਦ। ਕਹਿੰਦੀ ਨੇ ਸਾਨੂੰ ਬਾਹਰ ਕੱਢ।
ਜੇ 12 13,000 ਮੁੱਲ ਕਰਦਾ, ਤੁਸੀਂ ਫੇਰ ਲਾਉਂਦੇ ਆਪੀ।
ਫਿਰ ਅਸੀਂ 6000 ਲਾਉਂਦੇ।
ਉਹ ਹੁਣ ਤੂੰ
ਤੁਸੀਂ ਬੋਲੇ ਆ ਵੀਰੇ, ਤੈਨੂੰ ਇਹ ਵੀ ਦੱਸਦਾ ਮੈਂ।
ਵਿੱਚ ਨਹੀਂ ਨਾ ਕੁਛ ਹੈਗਾ ਇਹਨਾਂ ਦੇ।
ਬੱਚੇ ਮੈਨੂੰ ਨਾਲ ਲੈ ਜੀ, ਮੇਰੀ ਬੱਚੀ ਬੋਲਦੀ ਯਾਰ।
ਚਾਚੇ, ਪਤਾ ਕੀ ਆ, ਰੋਟੀ ਅਗਲੇ ਨੂੰ
ਰੋਟੀ ਮੈਂ ਵੀ ਰੋਟੀ
ਮੈਂ ਇਹਨੂੰ ਤੈਨੂੰ ਮੈਂ ਮਾਰਦਾ ਨਹੀਂ ਹੈਗਾ ਬਾਈ।
ਮੈਨੂੰ ਕਹਿੰਦਾ ਬਾਈ ਪਾਰੀਆਂ 2 ਸਾਲ ਹੋ ਗਏ।
ਨਾ ਤਾਂ ਇਹਨੂੰ ਮਾਰੀ ਨਾ ਤੈਨੂੰ ਮਾਰੀ।
ਪੱਕਿਆਂ ਦੀ ਕਰਦਾ।
ਨਹੀਂ, ਉੱਥੇ ਤਾਂ ਵਿਕਣੇ ਨੇ ਸਰਪੰਚ।
ਉਹ ਕੁਛ ਨਹੀਂ ਹੁੰਦਾ ਓਏ।
ਉਹ ਲੋੜ ਪੱਕਾ ਬੜਾ ਤੋੜਾ ਫੜਾ, ਬੜਾ ਨੋਟ ਕੱਢ ਕੇ ਫੜਾ।
ਪੱਕਿਆਂ ਦੀ ਕਰਨ ਦੇ।
ਉਹ ਨਹੀਂ, ਪੱਕਿਆਂ ਦੇ ਨਹੀਂ ਹੋਣੇ ਸਰਪੰਚ, ਤੇ ਵੇਚਣੇ ਨੇ।
ਓਏ ਮਰਦਾ।
ਮੈਨੂੰ ਦੱਸ ਦੇ ਪਹਿਲਾਂ, ਮੇਰੇ ਨਾਲ ਸਲਾਹ ਕਰ ਲੈ ਕੀ ਕਰੇਗਾ।
ਸਾਰਾ ਦਾ ਜੀ ਸਾਰਾ ਆ ਫੜ।
ਇੱਥੇ ਦੀਗਾ।
ਫੜ ਲਾ।
ਤੈਨੂੰ ਕੋਈ ਕਹੂੰਗੀ ਯਾਰ।
ਤਾਂ ਲੈ ਮੋੜਦੀ ਯਾਰ।
ਸਾਢੇ 18 ਦੇ ਯਾਰ।
ਹੋ ਗਿਆ ਬਾਈ, ਠੀਕ ਆ ਯਾਰ।
ਵਿੱਚ ਨਹੀਂ ਹੈਗਾ, ਬਸ ਵਿੱਚ ਲੱਭੇ ਕੋਈ ਦੇਖ ਲੈ ਤੂੰ, ਮੈਂ ਮਾਰ ਕੇ ਦੇਖਿਆ।
ਉਹ ਯਾਰ ਪੂਰੇ 19,000 ਦੀਆਂ ਹੋ ਗਈਆਂ ਬਸ।
ਬਸ ਠੀਕ ਆ।
ਰੱਖ ਲੈ ਯਾਰ, ਉਹ ਰੱਖ ਹੋਰ ਯਾਰ।
ਠੀਕ ਆ ਬਾਈ, ਇੱਕ ਦਾ
ਸੁਣ ਲੈ ਯਾਰ।
25,000 ਦੇ ਦਵਾਈ।
ਖੜ ਜਾ, 25
ਬਸ ਠੀਕ ਆ ਬਾਈ ਫਿਰ।
25,000 ਠੀਕ ਹੈ।
ਉਹ ਗੱਲ ਤਾਂ ਹੱਥ ਨਾਲ ਯਾਰ।
ਯਾਰ ਕਿਵੇਂ ਹੋ
ਹੱਥ ਨਾਲ ਗੱਲ ਮੁੰਡਾ।
25,000 ਦੇ।
ਠੀਕ ਆ, 19,000 ਦੀਆਂ ਬਾਈ ਹੁਣ ਯਾਰ ਇਹਨਾਂ ਵੀ ਹੋ
ਉਹ ਰੱਖ ਯਾਰ।
ਬਾਈ, ਆਹ ਦੇਖ ਲੈ, ਲੈ 11 12 ਕਿਲੋ ਮੀਟ।
ਗੱਲ ਤਾਂ ਹੁਣ ਨਹੀਂ ਬਣੀ ਯਾਰ ਯਾਰ।
ਸਾਰੇ ਦੁੱਗੇ ਨੇ ਆਓ।
ਆ ਫੜ ਯਾਰ ਵੀਰੇ, ਫੜ। ਪੂਰੇ 20,000 ਦੀਆਂ ਹੋ ਗਈਆਂ ਯਾਰ।
ਜਾਂ ਹੁਣ ਤੈਨੂੰ ਮੈਂ ਕਿਹਾ ਕੀ ਸੀਗਾ?
ਬਸ ਠੀਕ ਆ।
ਠੀਕ ਆ ਹੁਣ ਜਿਹੜੀ
ਦੇ ਦੇ ਬਾਈ, ਠੀਕ ਆ।
ਪਰਚੀ ਇਹ ਕਰਾਉਣਗੇ ਫਿਰ।
ਪੈਸੇ ਲੈ।
ਪਰਚੀ ਆਪਣੀ ਆਪਣੀ
ਭਾਈ 10 ਪਸ਼ੂ ਦਿੱਤੇ ਯਾਰ, ਆਪਣੀ ਆਪਣੀ
ਯਾਰ 300 ਪਿੱਛੇ ਕਾਹਦਾ?
ਇਹਨੂੰ ਮੈਂ ਇੱਥੇ ਹੀ ਕਿਹਾ ਸੀਗਾ।
ਆ ਹੋ ਗਿਆ, ਹੋ ਗਿਆ।
ਠੀਕ ਆ ਹੁਣ
ਦੇ ਬਾਈ ਪੈਸੇ ਕਿ ਗਿਣਿਆ ਨਹੀਂ ਭਾਈ।
ਚੱਲ ਆ ਪੈਸੇ ਓਏ।
ਦੇ ਦੀ ਵਿਚਾਰੇ ਨੂੰ।
ਨਾ, ਮੈਂ ਇਹਨਾਂ ਨਾਲ ਗੱਲ ਕਰੀ ਹੋਈ ਹੈ, ਮੈਂ ਤਾਂ ਸਾਰੀ ਗੱਲ ਮੇਰਾ ਹੋ ਗਿਆ। ਮੈਂ ਇੱਥੇ ਜਾ ਦੇ ਨਹੀਂ, ਤਿੰਨ ਨੇ, ਤਿੰਨੇ ਪਸ਼ੂ ਨੇ।
ਤਿੰਨਾਂ ਦੇ ਦੇਖ ਕੇ ਮਾੜੂ ਆ ਬੰਦਾ।
ਉਹ ਦੇਖ ਹੀ ਲੂੰਗਾ। ਉਹ ਮਾੜੂ ਮੈਨੂੰ ਪਤਾ, ਮਾੜੂ ਵਿਚਾਰਾ ਗਰੀਬ ਬੰਦਾ ਯਾਰ।
ਦੇਖ ਕੇ ਜੇ ਲੈ ਲਿਆ ਕਰ ਜਿਹੜਾ ਮਾੜੂ ਹੁੰਦਾ ਬਸ।
ਸੌ ਸੌ ਨਾਲ ਕੀ
ਉਹ ਮੈਂ ਉਹ ਨਹੀਂ ਕਹਿੰਦਾ, ਮੈਂ ਉਹ ਗੱਲ ਕਰਦਾ, ਐ ਨਾ ਕਰਿਆ।
ਚੱਕ ਦੇ ਫੁੱਟੇ।
ਜਦੋਂ ਖਾਈ ਦੇ ਵਗ ਜਾ।
ਮਾਰੂ ਬੰਦਾ ਕੱਢਦਾ ਭੈਣ ਦੀ ਛੱਡ ਨੂੰ ਕਿੱਥੇ ਚਾਹੀਦਾ।
ਨਾਲ ਲਿਖਾਈ ਦੇ ਵਗ ਜਾ ਤੂੰ ਯਾਰ, ਜੇ ਕੋਈ ਲਿਖਾਈ ਦੇ।
ਤੈਨੂੰ ਕਿਹਾ ਮਹਾ ਚੱਲ ਮਾੜਾ ਜਿਹਾ ਜਿਹੜਾ ਉਹ ਹੁੰਦਾ।
ਮੈਂ ਕਿਹੜਾ ਹੱਥ ਸਾਰੇ ਖੋਲੇ।
ਤੂੰ ਹੁਣ ਤੈਨੂੰ ਐ ਕਹਿਣਾ ਖਿੱਚਿਆ ਨਾ ਕਰ।
ਕਰੀ ਜਾਂਦੇ ਕਰਨਾ ਮੱਥਾ।
ਠੀਕ ਹੈ, ਤੇ ਪਰਚੀ ਦੇ ਦੇ ਮੈਨੂੰ, ਕਿੱਥੇ ਵੀ ਕਰਾਈ ਬੰਦਾ ਬਾਈ।
ਲਓ ਬਈ, ਪੂਰਾ 20,000 ਦਾ ਸੌਦਾ ਹੋ ਗਿਆ ਤਿੰਨਾਂ। ਦੋ ਬੱਕਰੀਆਂ ਨੇ, ਇੱਕ ਬੱਕਰਾ ਬਾਈ।
ਕੀ ਚਾਚਾ?
ਹਾਂ ਯਾਰ, ਦੋ ਮੈਂ ਸਭ ਕੁਝ ਦੇਖੀ ਯਾਰ।
ਦੇਖ ਲੈ, ਦੇਖ ਲੈ।
ਉਹ ਨਵਾਂ ਹਾਣ ਯਾਰ, ਇਹ ਸੀ ਦੰਦੀ ਹੋਈ ਹੈ ਬਾਈ, ਨਵੀਂ ਸੀ ਹੋਈ ਹੈ ਇਹ ਤਾਂ।
ਇਹਦਾ ਸੂਆ ਇੱਕ ਦਿੱਤਾ ਨੇ।
ਪੱਠ ਵਧੀਆ, ਕੰਨ ਕੁੰਨ ਬਹੁਤ ਵਧੀਆ ਨੇ ਯਾਰ। ਲੈ ਵੀ ਹੈ ਬਾਈ ਯਾਰ, ਇਹ ਜੇ ਸੂਆ ਦਾ ਵੀ ਭਾਈ ਮੇਰੀ।
ਪਤਾ ਕੀ ਗੱਲ ਆ, ਤੁਸੀਂ ਆਪਣੇ ਹਿਸਾਬ ਨਾਲ ਬੱਚੇ ਲਓ, ਚੰਗਾ ਬਰੀਡਰ ਛੱਡ ਕੇ। ਕਿਸੇ ਦਾ ਕੀ ਪਤਾ ਢਕਿਆ ਢੋਲਾ ਕਿੱਥੋਂ ਕ੍ਰਾਸ ਹੋਈ ਵੀ ਆ।
ਬੱਕਰੀ ਨਹੀਂ ਮਾੜੀ ਹੈਗੀ, ਬੰਦਾ ਮਾੜਾ ਹੋ ਜਾਂਦਾ ਯਾਰ।
ਬੰਦਾ ਮਾੜਾ?
ਨਹੀਂ, ਬੰਦਾ ਮਾੜਾ ਹੋ ਜਾਂਦਾ, ਬੱਕਰੀ ਨਹੀਂ ਮਾੜੀ ਹੁੰਦੀ। ਤੁਸੀਂ ਪਾਇਆ ਨਹੀਂ, ਬੱਕਰੀ ਲਿੱਸੀ ਹੈ ਥੋੜੀ।
ਲਿੱਸੇ ਪੈਸੇ ਲਾ ਦੋ, ਮੌਸਮ ਦਾ ਦੇਖ ਲੈ।
ਪਹਿਲਾਂ ਬਾਈ ਨੂੰ ਐਦਾ ਕਰ ਲੈ।
ਰਹਿ ਕਰ ਲਾ, ਰਹਿ ਕਰ ਲਾ, ਹਾਂ।
ਮਨ ਤਾਂ ਖੜਾ।